ਸਰਕਾਰ ਵੱਲੋਂ ਜਿੱਥੇ ਅੱਜ ਵੱਡੀ ਪੱਧਰ ਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ ਉਸੇ ਦਿਨ ਹਲਕਾ ਬੁੜਲਾਡਾ ਦੀ ਕਸਬਾ ਬੁਹਾਵਕੇ ਇੱਕ ਜੁਝਾਰੂ ਔਰਤ ਦੇ ਕਤਲ ਹੋ ਜਾਣਾ ਦਾ ਬਹੁਤ ਹੀ ਮੰਦਭਾਗਾ ਹੈ ਔਰਤਾਂ ਦੇ ਹੱਕਾਂ ਲਈ ਲੜਨ ਵਾਲੀ ਕਾਮਰੇਡ ਮਨਜੀਤ ਕੌਰ ਗਾਮੀ ਵਾਲਾ ਦਾ ਕਤਲ ਹੋਣ ਦਾ ਸਮਾਚਾਰ ਮਿਲਣ ਤੇ ਬੁਹਾ ਇਲਾਕੇ ਵਿੱਚ ਸੋਗ ਦੀ ਲਹਿਰ ਛਾ ਗਈ ਜਿਸ ਤੇ ਕਾਰਵਾਈ ਕਰਦਿਆਂ ਥਾਣਾ ਬੁਹਾ ਦੀ ਪੁਲਿਸ ਨੇ ਮਨਜੀਤ ਕੌਰ ਦੀ ਪੁੱਤਰੀ ਵੀਰਪਾਲ ਕੌਰ ਦੇ ਬਿਆਨ ਤੇ ਕਾਕਾ ਸਿੰਘ उसकी पत्नी उसके पुत्र समेत पांच व्यक्तियों के कतल का परचा दर्ज के मामले की जांच शुरू कर दिखती है ਚਾਨ ਸਰ ਕਾਮਰੇ ਮਨਜੀਤ ਕੌਰ ਦਾ ਕਤਲ ਹੋਇਆਗਾ ਕਿਸ ਤਰ੍ਹਾਂ ਤੁਸੀਂ ਦੇਖਦੇ ਜਿਹੜਾ ਕਤਲ ਹੋਇਆ ਇਹ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ ਨਾ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੇ ਜਿਹੜੇ ਲਾਉ ਆਡਰ ਹੈ ਉਹਦੇ ਤੇ ਡੂੰਗੀ ਚਿੰਤਾ ਜ਼ਾਹਰ ਕਰਦਾ ਹਾਂ ਕਿ ਆਮ ਲੋਕਾਂ ਦੀ ਸੁਰੱਖਿਆ ਕਰਨ ਦੀ ਬਜਾਏ ਜਿਹੜਾ ਜਿਹੜੇ ਲੋਕਾਂ ਦੀ ਸੁਰੱਖਿਆ ਕਰਨ ਵਾਲੇ ਆ ਅੱਜ ਉਹ ਵੀ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਹੈ ਜਿਹਦੀ ਜਿਉਂਦੀ ਜਾਗਦੀ ਮਿਸਾਲ ਅੱਜ ਦੀ ਇਹ ਘਟਨਾ ਭਾਰਤੀ ਕਮਿਊਨਿਸਟ ਪਾਰਟੀ ਦੀ ਸੂਬਾ ਕੌਂਸਲਰ ਮੈਂਬਰ ਪੰਜਾਬ ਇਸਤਰੀ ਸਭਾ ਦੇ ਜ਼ਿਲ੍ਹੇ ਦੇ ਪ੍ਰਧਾਨ ਤੇ ਸਭਾਈ ਆਗੂ ਸਾਡੀ ਭੈਣ ਮਨਜੀਤ ਕੌਰ ਇਹਨਾਂ ਨੇ 10 ਤਰੀਕ ਦਾ ਇੱਕ ਪ੍ਰੋਗਰਾਮ ਰੱਖਿਆ ਹੋਇਆ ਉਸ ਦੀ ਤਿਆਰੀ ਦੇ ਵਿੱਚ ਸਾਡੀ ਟੀਮ ਜਿਹੜੀ ਹੈ ਪੂਰੀ ਤਰ੍ਹਾਂ ਝੁੱਟੀ ਹੋਈ ਸੀ ਔਰ 10 ਤਰੀਕ ਨੂੰ ਜਿਹੜਾ ਬੋ ਮੰਡੇ ਮਨਾਉਣਾ ਸੀ ਅੱਜ ਦੇ ਦਿਨ ਤੇ ਇਹ ਜਿਹੜਾ ਕਤਲ ਹੋਣਾ ਹੈ ਇਹ ਬਹੁਤ ਤਰ੍ਹਾਂ ਦੇ ਸਵਾਲਾਂ ਨੂੰ ਜਨਮ ਦਿੰਦਾ ਹੈ ਔਰ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਇਹਦੀ ਡੂੰਘਾਈ ਨਾਲ ਜਾਂਚ ਦੀ ਮੰਗ ਕਰਦੇ ਆਂ ਨਾਲ ਕਿ ਜਿਹੜੇ ਇਹ ਸਾਜ਼ਿਸ਼ਕਾਰ ਨੇ ਕਤਲ ਕਰਨ ਵਾਲੇ ਲੋਕ ਹੈ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਆਂ ਔਰ ਬੜਾ ਦੁੱਖ ਦਾ ਸਮਾਂ ਹੈ ਕਿ ਇੱਕ ਉਸ ਤਰ੍ਹਾਂ ਦੇ ਲੀਡਰ ਦਾ ਇੱਕ ਪਸ਼ੂਾਂ ਅਤੇ ਜਾਨਵਰਾਂ ਦੀ ਤਰ੍ਹਾਂ ਕਤਲ ਹੋ ਜਾਣਾ ਇਹ ਬਹੁਤ ਸਵਾਲਾਂ ਨੂੰ ਜਨਮ ਦੇਗਾ ਅਸੀਂ ਇਹਦੀ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਪੂਰੀ ਤਰ੍ਹਾਂ ਨਿੰਦਿਆ ਕਰਦੇ ਆ ਤੇ ਨਾਲ ਹੀ ਉਹਨਾਂ ਕਾਤਲਾਂ ਨੂੰ ਗ੍ਰਿਫਤਾਰੀ ਦੀ ਮੰਗ ਕਰਦੇ ਆ ਮਕਾਨ ਪਾ ਰਹੀ ਸੀ ਜੀ ਇੱਕਦਮ ਚਾਰ ਬੰਦੇ ਆਏ ਜਿਨ੍ਹਾਂ ਨਾਲ ਕੀ ਪਹਿਲਾਂ ਸਾਡਾ ਸਮਝੌਤਾ ਹੋਇਆ ਸੀ ਰੋਲਾ ਸੀ ਤੇ ਅੱਜ ਉਹਨਾਂ ਨੇ ਅਚਨਚੇ ਮੈਂ ਅੰਦਰ ਖੜੀ ਸੀ ਮੇਰੀ ਮਾਤਾ ਬਾਹਰ ਖੜੀ ਸੀ ਗਲੀ ਦੇ ਗੇਟ ਤੇ ਅਚਨਚੇ ਤੋਂ ਚਾਰ ਬੰਦੇ ਆਏ ਉਹਨਾਂ ਚੋਂ ਇੱਕ ਨੇ ਇਹਨਾਂ ਨੂੰ ਹੱਲਾਸ਼ੇਰੀ ਦੇ ਕੇ ਦੂਜੇ ਨੇ ਉਹਨਾਂ ਦੇ ਸਿਰ ਦੇ ਵਿੱਚ ਲੱਕੜ ਦੀ ਬਾਲੀ ਮਾਰੀ ਉਹਨਾਂ ਨੇ ਮੌਕੇ ਤੇ ਡੈਥ ਹੋ ਗਈ ਕਿੰਨੇ ਜਾਣੇ ਸੀ ਉਹ 4 ਜਾਣੇ ਸੀ 2 ਲੇਡੀਜ਼ ਸੀ ਵਜਾ ਕੀ ਸੀ ਵਜਾ ਰੰਜਿਸ਼ ਕੀ ਸੀ ਕੋਈ ਰੰਜਿਸ਼ ਨਹੀਂ ਦੀ ਪੁਰਾਣੀ ਰੰਜਿਸ਼ ਸੀ ਉਹਦੇ ਨਾਲ ਇਹ ਅੱਜ ਕਤਲ ਕੀਤਾ ਗਿਆ ਤੁਸੀਂ ਹੁਣ ਕੀ ਮੰਗ ਕਰਦੇ ਹੋ ਅਸੀਂ ਇਹ ਮੰਗ ਕਰਦੇ ਹਾਂ ਕਿ ਬੰਦੀ ਕਾਰਵਾਈ ਕੀਤੀ ਜਾਵੇ ਸਾਨੂੰ ਇਨਸਾਫ ਦਵਾਇਆ ਜਾਵੇ ਉਹ ਹੈ ਕੌਣ ਨੇ ਜਿਹੜੇ ਵਿਅਕਤੀ ਨੇ ਉਹ ਕਾਕਾ ਸਿੰਘ ਉਹਨਾਂ ਦਾ ਪੁੱਤਰ ਉਹਨਾਂ ਦੀ ਕਾਕਾ ਸਿੰਘ ਦੀ ਵਾਈਫ ਤੇ ਉਹਨਾਂ ਦੀ ਪੁੱਤਰ ਦੀ ਵਾਈਫ ਤੇ ਇੱਕ ਰੀਤੂ ਸਿੰਘ ਜਿਨ੍ਹਾਂ ਨਾਲ ਕੀ ਸਾਡੇ ਤੋਂ 30 ਸਾਲਾਂ ਤੋਂ ਕੋਈ ਸੰਬੰਧ ਨਹੀਂ ਸੀ ਉਨ੍ਹਾਂ ਦੇ ਚਾਂਸੇ ਦੇ ਵਿੱਚ ਆ ਕਿ ਉਹਨਾਂ 3 4 ਬੰਜਾ ਨੇ ਮਿਲ ਕੇ ਮਨਜੀਤ ਕਰਨ ਨੂੰ ਮੌਤੇ ਘਾਟੋਤਾ। ਡਰੋਪ ਸਾਹਿਬ ਜੀ ਇਸਤਰੀਆਂ ਦੇ ਲਈ ਲੜਨ ਵਾਲੀ ਤੇ ਝਾਰੂ ਲੀਡਰ ਦਾ ਕਤਲ ਹੋਇਆਗਾ। ਤੁਸੀਂ ਇਸ ਤਤਲ ਨੂੰ ਕਿਸ ਤਰ੍ਹਾਂ ਦੇਖਿਆ ਲਗਾ ਜਿਹੜਾ ਹੁਣ ਸਾਹਮਣੇ ਹੈਗਾ। ਬਹੁਤ ਮੰਤ ਭਾਗੀ ਗੱਲ ਹੈ ਪੰਜਾਬ ਇਸਤਰੀ ਸਭਾ ਦੀ ਪੰਜਾਬ ਦੀ ਆਗੂ ਜ਼ਿਲ੍ਹੇ ਦੀ ਪ੍ਰਧਾਨ ਜਿਹੜੀ ਭਾਰਤੀ ਕਮਿਊਨਿਸਟ ਪਾਰਟੀ ਦੀ ਵੀ ਬੜੀ ਆਗੂ ਆ ਤੇ ਬੜੇ ਲੰਬੇ ਸਮੇਂ ਤੋਂ ਸਰਗਰਮ ਹੈ। ਉਹਦਾ ਦਿਨ ਦਿਹਾੜੇ ਕਤਲ ਹੋ ਜਾਣਾ ਇਹ ਕਤਲ ਨੂੰ ਇਸ ਤਰੀਕੇ ਦੇ ਨਾਲ ਠੀਕ ਹੈ ਇੱਕ ਪਲਾੜ ਦਾ ਰੌਲਾ ਸੀ ਉਸ ਧੱਕ ਦੇ ਨਾਲ ਲਿਆ ਜਾ ਰਿਹਾ ਹੈ ਪਰ ਅਸੀਂ ਜਿਹੜੇ ਸਮਝਦੇ ਹਾਂ ਕਿ ਜਿਸ ਕਿਸਮ ਦਾ ਪੰਜਾਬ ਦੇ ਵਿੱਚ ਮਾਹੌਲ ਹੈ ਕਿਵੇਂ ਲਗਾਤਾਰ ਜਿਹੜੇ ਹੈਗਾ ਕਤਲ ਹੋ ਰਹੇ ਹੈ ਜਿਹੜੇ ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਲੜਾਈ ਦਾ ਟਕਵਾਂ ਜਣਾ ਰਚ ਰਹੇ ਹੋ ਅੱਜ ਉਹਦਾ ਕਤਲ ਹੋ ਜਾਣਾ ਦਿਹਾੜੇ ਔਰ ਉਹਦੇ ਲਈ ਅੱਜ ਸਾਰੇ ਸਾਰੇ ਜਿਹੜੇ ਦੋਸ਼ੀ ਹੈ ਜਿਨ੍ਹਾਂ ਨੇ ਪੰਜ ਜਾਨਾਂ ਨੂੰ ਉਹਦਾ ਕਤਲ ਕੀਤਾ ਹੈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਸਿਰਫ ਇੱਕ ਜਾਂ ਦੋ ਨੂੰ ਫੜਿਆ ਹੈ ਇਸ ਕਰਕੇ ਇਹ ਬਹੁਤ ਵੱਡਾ ਸਵਾਲ ਹੈਗਾ ਪੰਜਾਬ ਦੀ ਸਰਕਾਰ ਦੇ ਉੱਤੇ ਔਰ ਪੰਜਾਬ ਪੁਲਿਸ ਦੀ ਕਾਰਸ਼ੈਲੀ ਦੇ ਉੱਤੇ ਕਿ ਜੇ ਤੁਸੀਂ ਇਹੋ ਜੇ ਕਤਲ ਕਰਾ ਕੇ ਮਨਜੀਤ ਕੌਰ ਵਰਗੀ ਜਿਹੜੀਆਂ ਜੰਗ ਉਮਰ ਦੇ ਉਹਨਾਂ ਦੀ ਉਮਰ 54-55 ਸਾਲ ਦੀ ਉਮਰ ਸੀ ਔਰ ਬੜਾ ਮਹੱਤਵਪੂਰਨ ਰੋਲ ਸਮਾਜ ਦੇ ਵਿੱਚ ਮਨਜੀਤ ਕੌਰ ਅਦਾ ਕਰ ਰਹੀ ਸੀ ਅਸੀਂ ਤਾਂ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਰੰਗਲਾ ਪੰਜਾਬ ਕੀ ਆਏ ਲੋਕਾਂ ਦੇ ਜਿਹੜੇ ਹੈਗੇ ਖੂਨ ਡੋਹ ਡੋਲ ਕੇ ਇਹ ਉਹਦਾ ਰੰਗਲਾ ਪੰਜਾਬ ਹੈ ਕੀ ਜਿਹੜੇ ਨਸ਼ਿਆਂ ਦੇ ਟੱਕ ਮੰਜ ਤੁਹਾਨੂੰ ਪਤਾ ਲਗਾਤਾਰ ਨਸ਼ਿਆਂ ਦੇ ਖਿਲਾਫ ਪੰਜੀਤ ਕੌਰ ਬੋਰ ਨਹੀਂ ਸੀ ਅੱਜ ਇਸਤਰੀ ਸਵਾ ਜਿਹੜਾ ਕੱਲੇ ਪੰਜਾਬ ਚ ਨਹੀਂ ਦੇਸ਼ ਚ ਨਹੀਂ ਪੂਰੀ ਦੁਨੀਆ ਚ ਮਨਾਇਆ ਜਾਣਾ ਔਰ ਇਸਤਰੀਆਂ ਦੀ ਇੱਕ ਬਹੁਮੁੱਲੀ ਆਗੂ ਉਹ ਜਿਹੜੀ ਹੈਗੇ ਕਿਸੇ ਗੁੰਡੇ ਅੰਸਰਾਂ ਦਾ ਸ਼ਿਕਾਰ ਹੋ ਜੇ ਅਸੀਂ ਜਿਹੜਾ ਹੈਗਾ ਮੰਗ ਕਰਨਾ ਚਾਹੁੰਦੇ ਆ ਮੰਗ ਕਰਦੇ ਆ ਉਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇਹਨੂੰ ਜਿਹੜਾ ਹੈਗਾ ਜੀ ਅਸੀਂ ਸਮਝਦੇ ਆ ਵੱਡੀ ਸ਼ਾਸਤ ਤਹਿਤ ਕਤਲ ਕੀਤਾ ਗਿਆ ਹੈ ਔਰ ਇਹਦੇ ਲਈ ਉਹ ਨਾ ਦੋਸ਼ੀਆਂ ਦੀ ਬਕਾਇਤ ਉੱਤੇ ਪੜਤਾਲ ਕਰਕੇ ਸਾਰਾ ਜਿਹੜਾ ਸਚਾਈ ਹੈਗੀ ਹੈ ਉਹ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ ਔਰ ਲੋਕ ਇਹ ਇਸ ਦੇ ਉੱਤੇ ਜਿਹੜਾ ਹੈਗਾ ਆਪਣੀ ਰਾਏ ਜਿਹੜੀ ਬਣਾ ਸਕਣ ਬਹੁਤ ਬਹੁਤ ਧੰਨਵਾਦ ਬੋਲੋ ਜੋ ਅੱਜ ਬੀਬੀ ਮਨਜੀਤ ਕੌਰ ਦਾ ਕਤਲ ਹੋਇਆ ਉਸ ਦੇ ਸੰਬੰਧ ਵਿੱਚ ਕਈ ਪੁਲਿਸ ਚੌਰੀ ਦੇ ਕੰਮ ਕਰ ਰਹੀ ਹੈ ਪਰ ਜਿਹੜਾ ਇਹ ਸੋਚ ਰਹੇ ਨੇ ਮੈਂ ਇਹਨੂੰ ਇਹ ਸੋਚ ਰਹੇ ਮੰਨ ਰਿਹਾ ਇਹ ਇੱਕ ਸ਼ਾਸ ਦੇ ਅਧੀਨ ਕਤਲ ਕੀਤਾ ਗਿਆ ਜਿਸ ਦੀ ਡੂੰਘਾਈ ਨਾਲ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਕਿਉਂਕਿ ਅਸੀਂ ਸਾਡੀ ਟੀਮ 10 ਤਰੀਕ ਦੇ ਧਰਨੇ ਦੇ ਸੰਬੰਧ ਵਿੱਚ ਔਰ ਇਸਤਰੀ ਦਿਵਸ ਮਨਾਉਣ ਦੇ ਸੰਬੰਧ ਵਿੱਚ ਵਰਕ ਕਰ ਰਹੇ ਸੀਗੇ ਤੇ ਉਹ ਵਰਕ ਸਵੇਰੇ ਤਾਂ ਮੇਰੀ 8 ਵਜੇ 8:30 ਵਜੇ ਗੱਲ ਹੁੰਦੀ ਐ ਅਸੀਂ ਮੈਚ ਬਹੁਤ ਜਾਣਾ ਸੀ ਬੋਹਾ ਗਿਆ ਤੇ ਜੰਦਿਆਂ ਨੂੰ ਇਹ ਪਤਾ ਲੱਗਦਾ ਵੀ ਇਹ ਕਤਲ ਹੋ ਗਿਆ ਵੀ ਕਤਲ ਇਹ ਕੋਈ ਘਰੇਲੂ ਕਤਲ ਨਹੀਂ ਇੱਕ ਸਾਜ ਅਧੀਨ ਕਤਲ ਕੀਤਾ ਗਿਆ ਇਹਦੀ ਜਾਂਚ ਹੋਣੀ ਚਾਹੀਦੀ ਅੱਜ ਸਵੇਰੇ ਕਰੀਵ 11:00 ਵਜੇ ਮਨਜੀਤ ਕੌਰ ਵਾਸੀ ਗਾਮੀ ਵਾਲਾ ਦਾ ਕਤਲ ਬੋਹਾਇ ਕਿ ਹੋਇਆ ਜੋ ਕਤਲ ਸੰਦੀਪ ਸਿੰਘ ਤੇ ਉਸ ਦੀ ਘਰਵਾਲੀ ਭਾਗੋ ਦੇਵੀ ਨੇ ਸਮੇਤ ਉਹਦੇ ਸੋਰਾਸਸ ਤੇ ਇੱਕ ਦਿਨ ਇਹ ਕਹਿੰਦੇ ਵੀ ਸਹਿ ਦਿੱਤੀ ਹੈ ਉਹਦੇ ਲਸ਼ ਬਣ ਸੈਨੇ ਜੋ ਪਹਿਲਾਂ ਪਤੀ ਸੀਗਾ ਉਹਨਾਂ ਨੇ ਕੀਤਾਗਾ ਉਸ ਦੇ ਸਬੰਧ ਵਿੱਚ ਮਨਜੀਤ ਕੌਰ ਦੀ ਲੜਕੀ ਦੇ ਬਿਆਨ ਦੇ ਕੇ ਜਾ ਚੁੱਕੇ ਹਨ ਮਕਦਮਾ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਕਿੰਨੇ ਦੋਸ਼ੀਆਂ ਨੇ ਕੁੱਲੇ ਦੇ ਵਿੱਚ ਕਤਲ ਦੇ ਵਿੱਚ ਕੁੱਲ ਇਹਨਾਂ ਨੇ 5 ਦੋਸ਼ੀਆਂ ਦੇ ਨਾਮ ਲਿਖਾਵਾਏ ਨੇ ਪੁਲਿਸ ਨੇ ਕਿਹਾ ਕਿ ਗ੍ਰਿਫਤਾਰ ਕਰ ਲਈ ਅਜੇ ਤੱਕ ਕੋਈ ਨਹੀਂ ਗ੍ਰਿਫਤਾਰ ਕੀਤਾ ਜੀ ਬਹੁਤ ਜਲਦੀ ਹੀ ਗ੍ਰਿਫਤਾਰ ਕਰਕੇ ਸੀ ਨਨੂ ਬਜਰਾਂਸ ਬਜਰਾਂਸ ਇਹ ਹੈ ਜੀ ਇਹਨਾਂ ਦਾ ਇੱਕ ਚਾਰਕ ਮਰਲੇ ਦਾ ਪਲਾਟ ਸੀਗਾ ਬੋਹਾ ਵਿਖੇ ਉਹ ਦੂਸਰੀ ਪਤਲੀ ਪਾਰਟੀ ਵਿੱਚ ਸੰਦੀਪ ਸਿੰਘ ਵਗੈਰਾ ਆਪਣਾ ਹੱਕ ਜਤਾਉਂਦੀ ਸੀ ਤੇ ਮਨਜੀਤ ਕੌਰ ਉਸ ਤੇ ਆਪਣਾ ਮਕਾਨ ਬਣਾ ਰਹੀ ਸੀ ਕੁਝ ਕਹਿੰਦੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਕੁਝ ਟਾਈਮ ਪਹਿਲਾਂ ਕੋਈ ਜਥੇਬੰਦੀ ਨੇ ਇਹਨਾਂ ਦਾ ਆਪਸ ਵਿੱਚ ਸਮਝੌਤਾ ਵੀ ਕਰਵਾ ਦਿੱਤਾ ਸੀ ਵੀ ਇਹ ਪਲਾਟ ਹੈ ਜਿਹੜਾ ਮਨਜੀਤ ਕੌਰ ਹੀ ਰੱਖੇਗੀ ਪਰੰਤੂ ਉਹ ਦੂਸਰੀ ਪਾਰਟੀ ਸੰਦੀਪ ਸਿੰਘ ਮੇਰਾ ਅਜੇ ਵੀ ਆਪਣਾ ਹੱਕ ਜਤਾਉਂਦੇ ਸੀਗੇ ਬੁੱਢ ਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ ਬੁੱਢ ਲਾਡਾ ਹਲਚਲ ਨੂੰ ਸਬਸਕ੍ਰਾਈਬ ਕਰੋ ਅਤੇ ਪੋਸ਼ਟ ਨੂੰ ਲਾਈਕ ਅਤੇ ਸ਼ੇਅਰ ਕਰੋ